ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਤੇ ਕਿਹੜੇ ਇਲਾਕੇ 'ਚ ਰਹਿੰਦੇ ਹੋ?
ਸਤਿ ਸ਼੍ਰੀ ਅਕਾਲ ਸਭ ਨੂੰ। ਮੇਰਾ ਨਾਮ ਅਮਾਨਤਵੀਰ ਕੌਰ ਹੈ ਐਂਡ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ।
ਕੀ ਕੀ ਕਹਿਣਾ ਚਾਹੋਗੇ, ਅੱਜ ਐਡਾ ਵੱਡਾ ਮੁਕਾਮ ਜਿਹੜਾ ਤੁਹਾਨੂੰ ਮਿਲਿਆ, ਕਿੰਨੀ ਮਿਹਨਤ ਕਰਨੀ ਪਈ?
ਸਰ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਸ਼ਾਰਟਕਟ ਕੋਈ ਨਹੀਂ ਹੈਗਾ। ਬਸ ਇੱਕ ਹੀ ਚੀਜ਼ ਆ ਕਿ ਲੱਗੇ ਰਹੋ, ਲੱਗੇ ਰਹੋ, hard work do pays off and ਉਹਦੀ ਲਾਈਵ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ।
ਕਈ ਲੋਕ ਧੀਆਂ ਨੂੰ ਬੋਝ ਸਮਝਦੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮਤਲਬ ਮੈਂ ਸੁਣਿਆ ਹੀ ਆ, ਮੈਂ ਐਸੇਸ 'ਚ ਪੜ੍ਹਿਆ ਆ, ਮੈਂ ਬੁੱਕਸ 'ਚ ਪੜ੍ਹਿਆ ਕਿ ਧੀਆਂ ਨੂੰ ਬੋਝ ਸਮਝਿਆ ਜਾਂਦਾ, ਪਰ ਟਰੂਲੀ ਸਪੀਕਿੰਗ ਮੈਨੂੰ ਫਰੋਮ ਡੇ 1, ਮੈਂ ਅਤੇ ਮੇਰਾ ਬ੍ਰਦਰ ਟਵਿੰਸ ਸੀਗੇ ਐਂਡ ਮੈਨੂੰ ਮੇਰੇ ਬ੍ਰਦਰ ਨਾਲੋਂ ਵੱਧ ਹੀ ਪਿਆਰ ਮਿਲਿਆ, ਵੱਧ ਹੀ, ਮਤਲਬ ਮੇਰੀ ਹਰ ਜਿੱਦ ਪੂਰੀ ਹੁੰਦੀ ਰਹੀ ਆ ਐਂਡ ਮੈਨੂੰ ਅੱਜ ਤੱਕ ਇਹ ਚੀਜ਼ ਕਦੇ ਫੀਲ ਨਹੀਂ ਹੋਈ, ਨਾ ਮੇਰੀ ਫੈਮਿਲੀ 'ਚੋਂ, ਨਾ ਮਤਲਬ ਕਿਤੇ ਵੀ ਨਹੀਂ। ਮਤਲਬ ਠੀਕ ਆ, ਹੁੰਦਾ ਹੋਏਗਾ, ਬਟ ਮੇਰੇ ਨਾਲ ਇਹ ਚੀਜ਼ ਨਹੀਂ ਹੋਈ। ਐਂਡ ਜਿਹੜੇ ਲੋਕ ਇਹ ਸਮਝਦੇ ਵੀ ਨੇ, ਉਹ ਪਲੀਜ਼ ਜਾਗੋ। ਇਹ ਧੀਆਂ ਬੜੀਆਂ ਵੱਡੀ ਨੇਮਤ ਹੁੰਦੀਆਂ ਨੇ, ਇਹ ਹਰ ਇੱਕ ਦੇ ਨਸੀਬ 'ਚ ਨਹੀਂ ਹੁੰਦੀਆਂ। ਜਿਨ੍ਹਾਂ ਨੂੰ ਮਿਲੀਆਂ ਨੇ ਉਹ ਸੰਭਾਲੋ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ।
ਕਿੰਨੀ ਮਿਹਨਤ ਕਰਨੀ ਪੈਂਦੀ ਸੀ?
ਸਰ ਦੇਖੋ, ਜਿਵੇਂ ਹੁਣ ਜੁਡੀਸ਼ਰੀ ਦੇ ਵਿੱਚ ਆਪਣੇ ਤਿੰਨ ਸਟੇਜਿਸ ਨੇਗੇ, ਪ੍ਰੀ ਆ, ਮੇਨਸ ਆ ਐਂਡ ਇੰਟਰਵਿਊ ਆ, ਐਂਡ ਹਰ ਇੱਕ ਸਟੇਜ ਆਪਣੀ ਵੱਖਰੀ ਹਾਰਡ ਵਰਕ ਮੰਗਦੀ ਆ, ਆਪਣੀ ਵੱਖਰਾ ਇੱਕ ਸ਼ਡਿਊਲ ਮੰਗਦੀ ਆ। ਸੋ ਉਸ ਅਕੋਰਡਿੰਗ ਤੁਸੀਂ ਮਤਲਬ ਲੱਗੇ ਰਹੋ, ਕੰਸਿਸਟੈਂਟਲੀ ਲੱਗੇ ਰਹੋ, ਥੱਕਣਾ ਨਹੀਂ ਗਾ, ਰੁਕਣਾ ਨਹੀਂ ਗਾ, ਇੱਕ ਦਿਨ ਮੰਜ਼ਿਲ ਜ਼ਰੂਰ ਪ੍ਰਾਪਤ ਕਰੋਗੇ ਤੁਸੀਂ।
ਤਾਂ ਅੱਜ ਕਿੱਦਾਂ ਦਾ ਲੱਗਦਾ ਮਾਹੌਲ, ਕਿੱਦਾਂ ਦਾ ਜੀ ਪਰਿਵਾਰ ਦੇ ਵਿੱਚ?
ਸਰ, ਤੁਸੀਂ ਦੇਖ ਹੀ ਰਹੇ ਹੋ, ਰਾਤ ਦਾ ਮਤਲਬ ਇੱਦਾਂ ਲੱਗ ਰਿਹਾ ਜਿਵੇਂ ਨਾ ਘਰੇ ਜਿਵੇਂ ਵਿਆਹ ਵਾਲਾ ਹੀ ਮਾਹੌਲ ਬਣਿਆ ਪਿਆ, ਮਤਲਬ ਬਹੁਤ ਜ਼ਿਆਦਾ ਖੁਸ਼ੀਆਂ, ਬਹੁਤ ਜ਼ਿਆਦਾ।
ਲੋਕ ਕਹਿੰਦੇ ਨੇ ਕਿ ਜ਼ਿਆਦਾ ਪੜ੍ਹਨ ਵਾਲਿਆਂ ਦੇ ਉੱਪਰ ਬੋਝ ਬਹੁਤ ਬਣ ਜਾਂਦੇ ਨੇ, ਜਿੱਦਾਂ ਤੁਸੀਂ ਦੱਸਿਆ ਕਿ ਬਹੁਤ ਲੋਕੀ ਆ ਕੇ ਰਿਸ਼ਤੇਦਾਰ ਕਹਿੰਦੇ ਸੀ ਵਿਆਹ ਕਰ ਦਿਓ, ਇਹ ਚੀਜ਼ਾਂ ਕੀ ਨੇ?
ਦੇਖੋ ਸਰ, ਜੇ ਤੁਹਾਡੀ ਫੈਮਿਲੀ ਤੁਹਾਡੇ ਨਾਲ ਆ ਨਾ, ਜੇ ਉਹ ਨਹੀਂ ਤੁਹਾਨੂੰ ਕਹਿ ਰਹੀ ਹੈ ਨਾ, ਮਤਲਬ ਸਾਡੇ ਟਰੂਲੀ ਸਪੀਕਿੰਗ ਮੈਨੂੰ ਕਦੀ ਮਤਲਬ ਅਸੀਂ ਹੱਸਦੇ ਹਾਂ ਅਜੇ ਵੀ, ਹੁਣ ਵੀ ਪੇਰੈਂਟਸ ਨੂੰ ਕਹਿ ਦਿੰਦੇ ਵੀ ਪਾਪਾ ਇੰਨੀ ਏਜ ਹੋ ਗਈ, ਦੇਖੋ ਕੁਛ ਸੋਚਣਾ ਨਹੀਂ ਵਿਆਹ ਬਾਰੇ, ਪਰ ਇਹਨਾਂ ਨੇ ਕਦੇ ਨਾ ਕਿਹਾ ਪੜ੍ਹੋ, ਸੈੱਟ ਹੋਵੋ, ਵਿਆਹ ਤਾਂ ਆਪੇ ਹੋ ਹੀ ਜਾਣੇ ਨੇਗੇ। ਸੋ ਠੀਕ ਆ, ਰਿਸ਼ਤੇਦਾਰਾਂ ਨੂੰ ਥੋੜ੍ਹਾ ਇਗਨੋਰ ਕਰੋ, ਰਿਸ਼ਤੇਦਾਰਾਂ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ।
ਪਰਿਵਾਰ ਦੇ ਵਿੱਚ ਦਾਦਾ ਜੀ ਦਾ ਤੁਹਾਡਾ ਬਹੁਤ ਪ੍ਰੇਮ ਹੈ, ਕਹਿੰਦੇ ਉਹ ਵੀ ਸਰਕਾਰੀ ਵਕੀਲ ਸਨ।
ਹਾਂਜੀ।
ਤੇ ਚਲੋ ਅੱਜ ਉਹ ਰਹੇ ਨਹੀਂ ਇਸ ਦੁਨੀਆ ਦੇ, ਕੀ ਕਹਿਣਾ ਚਾਹੋਗੇ?
ਸਰ, ਮੇਰੇ ਦਾਦਾ ਜੀ ਇੱਕ ਪਿੰਡ ਤੋਂ ਉੱਠੇ, ਛੋਟੀ ਝਬਾਲ ਸਾਡਾ ਪਿੰਡ ਆ, ਪੇਂਡੂ ਬੈਕਗਰਾਊਂਡ ਸੀਗੇ and he was the first person ਕਿ ਜਿਹੜੇ ਉੱਠ ਕੇ ਉਹਨਾਂ ਨੇ ਮਤਲਬ ਪੜ੍ਹਾਈ ਕੀਤੀ ਹੈ। ਈਵਨ ਆਫਟਰ ਮੈਰਿਜ ਉਹ ਪਟਿਆਲੇ ਰਹਿੰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਲਾਅ ਕੀਤੀ ਆ, ਫਿਰ he got selected as constable and then subsequently ਫਿਰ ਉਹ ਅਸਿਸਟੈਂਟ ਪ੍ਰੋਸੀਕਿਊਸ਼ਨ ਉਹ ਬਣੇ, ਸਬ ਇੰਸਪੈਕਟਰ, ਫਿਰ ADA ਬਣੇ। ਸੋ ਉਹਨਾਂ ਦੀ ਮਿਹਨਤ ਨੂੰ ਦੇਖ ਕੇ ਮੈਨੂੰ ਲੱਗਦਾ ਕਿ ਜੇ ਉਹ ਇਹੋ ਜਿਹੇ ਬੈਕਗਰਾਊਂਡ ਤੋਂ ਉੱਠ ਕੇ ਇੰਨਾ ਕੁਛ ਪ੍ਰਾਪਤ ਕਰ ਸਕਦੇ, ਫਿਰ ਸਾਡੇ ਕੋਲ ਤਾਂ ਸਾਰੀਆਂ ਸਹੂਲਤਾਂ ਹੈਗੀਆਂ ਆ। ਬਸ ਆਪਾਂ ਨੂੰ ਕੀ ਕਰਨਾ, ਸਿਰਫ ਇੱਕ ਹਾਰਡ ਵਰਕ ਹੀ ਤਾਂ ਕਰਨਾ ਹੈ।
ਹੋਰ ਧੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਆਪਣੀ ਜ਼ਿੰਦਗੀ ਤੋਂ ਹਾਰ ਮੰਨਦੇ?
ਸਰ, ਸਾਰੀ ਧੀਆਂ ਨੂੰ ਇਹੀ ਸੁਨੇਹਾ ਆ ਕਿ ਆਪਣੀ ਲੱਗੀਆਂ ਰਹੋ, ਆਪਣੇ ਪੇਰੈਂਟਸ ਨੂੰ ਇੰਨਾ ਕੁ ਖੁਸ਼ ਕਰੋ ਕਿ ਜਿਵੇਂ ਹੁਣ ਅੱਜ ਮੈਂ ਦੇਖ ਰਹੀ ਹਾਂ ਮੇਰੇ ਪੇਰੈਂਟਸ ਕਿਵੇਂ ਮਾਣ ਮਹਿਸੂਸ ਕਰ ਰਹੇ ਨੇਗੇ, ਅਤੇ ਉਵੇਂ ਦਾ ਹਾਰਡ ਵਰਕ ਕਰੋ, ਉਸ ਮੁਕਾਮ 'ਤੇ ਪਹੁੰਚੋ ਤਾਂ ਕਿ ਧੀਆਂ ਨੂੰ ਬੋਝ ਨਹੀਂ, ਇੱਕ ਵੱਖਰਾ ਰੁਤਬਾ, ਇੱਕ ਵੱਖਰੀ ਨੇਮਤ ਸਮਝਿਆ ਜਾਵੇ।
ਲੱਗਦਾ ਕਿ ਹੁਣ ਜ਼ਿਆਦਾ ਮਿਹਨਤ ਕਰਨੀ ਪਵੇਗੀ।
ਹਾਂਜੀ, ਉਹ ਤਾਂ ਸਰ ਦੇਖੋ ਹਰ ਚੰਗੀ ਚੀਜ਼ ਲਈ ਟਾਈਮ ਵੀ ਲੱਗਦਾ ਅਤੇ ਮਿਹਨਤ ਵੀ ਲੱਗਦੀ ਆ।